ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸ਼ਾਹ Shah Ji ਸੰਗੂ ਧੌਣ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਦੋਸਤੋ ਕਿ ਭਰਾ ਥੋੜਾ ਬਹੁਤਾ ਲਿਖਦਾ ਗਾਉਂਦਾ ਹੈ ਤੇ ਚਾਰ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਜੇ ਚੰਗੀਆਂ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰਿਓ ਵੀਰੇ। ਕਹਿੰਦਾ, ਹੋ ਮੈਨੂੰ ਚੇਤੇ ਆਇਓ ਪਿੰਡ ਤੇ ਉਹ ਭੋਲੀ ਜਿਹੀ ਕੁੜੀ, ਜਿਹਦੇ ਪਿੰਡ ਨਾਲ ਮੇਰੀ ਇੱਕ ਯਾਦ ਸੀ ਜੁੜੀ। ਉਹ ਮੈਨੂੰ ਚੇਤੇ ਆਇਓ ਪਿੰਡ ਤੇ ਉਹ ਭੋਲੀ ਜਿਹੀ ਕੁੜੀ, ਜਿਹਦੇ ਪਿੰਡ ਨਾਲ ਮੇਰੀ ਇੱਕ ਯਾਦ ਸੀ ਜੁੜੀ। ਸੀ ਉਹ ਮੇਰੇ ਨਾਮ ਪਿੱਛੇ ਰਹਿੰਦੀ, ਨਾਮ ਜੋੜਦੀ, ਨੀ ਆਹ ਦਿਨ ਨਹੀਂ ਸੀ ਆਉਣੇ ਜੇ ਨਾ ਛੱਲਾ ਮੋੜਦੀ। ਨੀ ਆਹ ਦਿਨ ਨਹੀਂ ਸੀ ਆਉਣੇ ਜੇ ਨਾ ਛੱਲਾ ਮੋੜਦੀ। ਬੇਬੇ ਮੇਰੀ ਦੇ ਤੂੰ ਚਾਅ ਸਾਰੇ ਵਿੱਚੇ ਰੋਲ ਤੇ, ਇੱਕ ਤੇਰੇ ਪਿੱਛੇ ਲੱਗ ਲੱਖਾਂ ਚਿਹਰੇ ਮੋੜ ਤੇ। ਨੀ ਬੇਬੇ ਮੇਰੀ ਦੇ ਤੂੰ ਚਾਅ ਸਾਰੇ ਵਿੱਚੇ ਰੋੜ ਤੇ, ਇੱਕ ਤੇਰੇ ਪਿੱਛੇ ਲੱਗ ਲੱਖਾਂ ਚਿਹਰੇ ਮੋੜ ਤੇ। ਸੀ ਮੈਂ ਮੰਗੀਆਂ ਦੁਆਵਾਂ ਨਾ ਤੂੰ ਦਿਲ ਤੋੜਦੀ, ਨੀ ਆਹ ਦਿਨ ਨਹੀਂ ਸੀ ਆਉਣੇ ਜੇ ਨਾ ਛੱਲਾ ਮੋੜਦੀ। ਨੀ ਆਹ ਦਿਨ ਨਹੀਂ ਸੀ ਆਉਣੇ ਜੇ ਨਾ ਛੱਲਾ ਮੋੜਦੀ।